ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇੱਕ ਫੋਟੋਗ੍ਰਾਫਰ ਦੇ ਵੱਲੋਂ ਦਰਅਸਲ ਆਤਮ ਹੱਤਿਆ ਕਰ ਲਈ ਜਾਂਦੀ ਹੈ। ਦੱਸਦੀ ਹੈ ਕਿ ਆਪਣੀ ਨੂੰਹ ਅਤੇ ਉਸਦੇ ਪਿਤਾ ਤੋਂ ਪਰੇਸ਼ਾਨ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ ਔਰ ਉਸ ਤੋਂ ਬਾਅਦ ਵੀਡੀਓ ਹੈ ਜਿਹੜੀ ਬਣਾ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਸਿੱਧੇ ਸਿੱਧੇ ਇਲਜ਼ਾਮ ਨੇ ਜਿਸ ਨੇ ਆਪਣੀ ਨੂੰਹ ਅਤੇ ਆਪਣੇ ਅ, ਜਿਹੜੇ ਨੂੰਹ ਦੇ ਪਿਤਾ ਹੈ ਦੋਨਾਂ ਤੇ ਲਗਾਏ ਨੇ ਤੇ ਕਿਹਾ ਕਿ ਮੇਰੇ ਮੌਤ ਦੇ ਜ਼ਿੰਮੇਵਾਰ ਦੋਨੋਂ ਨੇ। ਦੱਸਦੀ ਹੈ ਕਿ ਕੁਝ ਦਿਨ ਪਹਿਲਾਂ ਹੀ ਹਜੇ ਵਿਆਹ ਹੋਇਆ ਸੀ ਉਸਦੇ ਪੁੱਤ ਦਾ। ਤਾਂ ਪੂਰੀ ਵੀਡੀਓ ਦੇਖ ਲੈਂਦੇ ਹਾਂ, ਆਖਿਰਕਾਰ ਕੀ ਹੈ ਪੂਰਾ ਮਸਲਾ, ਆਓ ਜਾਣਦੇ ਹਾਂ।
ਮੈਂ ਵਿਪਨ ਕੁਮਾਰ ਸਨ ਆਫ ਕੇਵਲ ਕ੍ਰਿਸ਼ਨ, ਗਲੀ ਨੰਬਰ ਪੰਜ, ਜੁਝਾਰ ਨਗਰ, ਸ਼ਿਮਲਾਪੁਰੀ। ਮੇਰਾ ਬੇਟਾ ਗੌਰਵ ਸੋਫਤ, ਜੋ ਕਿ ਹਿਮਾਂਸ਼ੀ ਨਾਲ ਵਿਆਹਿਆ ਵਾ, ਥੋੜ੍ਹੀ ਦੇਰ ਹੋਈ ਆ। ਹਿਮਾਂਸ਼ੀ ਸਪੁੱਤਰੀ ਰਜਿੰਦਰ ਕੁਮਾਰ ਬਜਾਜ, ਇਹ ਸਾ ਇਹ ਪਿਓ ਧੀ ਸਾਨੂੰ ਇੰਨਾ ਕੁ ਦੁਖੀ ਕਰਦੇ ਆ ਕਿ ਸਾਡਾ ਜੀਣਾ ਦੁੱਭਰ ਹੋਇਆ ਹੋਇਆ। ਇੱਥੋਂ ਚੰਗੀ ਭਲੀ ਗਈ ਆ, ਗੱਡੀ ਕਰਕੇ ਦਿੱਤੀ ਆ, ਉੱਥੇ ਜਾ ਕੇ ਵਿਚਰ ਗਈ। ਮੇਰਾ ਮੁੰਡਾ ਉਹਨੂੰ ਲੈਣ ਗਿਆ, ਧਮਕੀਆਂ ਦੇ ਕੇ ਉਹਨੂੰ ਵਾਪਸ ਕਰਤਾ। ਕਹਿੰਦੇ ਤੈਨੂੰ ਔਰ ਤੇਰੇ ਪਰਿਵਾਰ ਨੂੰ ਮਿੰਟਾਂ 'ਚ ਚੁਕਾ ਦੇਣਾ ਚੁਟਕੀਆਂ ਦੇ ਨਾਲ। ਉਸ ਤੋਂ ਬਾਅਦ ਮੈਂ, ਵਿਪਨ ਅਤੇ ਮੇਰਾ ਬੇਟਾ ਗੌਰਵ ਸੋਫਤ ਉਹਨੂੰ ਲੈਣ ਗਏ। ਉਦੋਂ ਵੀ ਉਹਦੇ ਪਿਓ ਨੇ ਇੰਨੀਆਂ ਧਮਕੀਆਂ ਦਿੱਤੀਆਂ, ਸਾਨੂੰ ਜਲੀਲ ਕਰਕੇ ਘਰੋਂ ਵਾਪਸ ਕੀਤਾ। ਸਾਡਾ ਬੱਸ ਨਹੀਂ ਚੱਲਿਆ। ਕਹਿੰਦਾ ਮੈਂ ਭੇਜਣੀ ਨਹੀਂ, ਜਿਹੜਾ ਕੁਛ ਮਰਜ਼ੀ ਕਰ ਲਓ। ਅਸੀਂ ਕੋਈ ਦਾਜ ਨਹੀਂ ਲਿੱਤਾ, ਕੋਈ ਦਾਜ ਦੀ ਡਿਮਾਂਡ ਨਹੀਂ ਰੱਖੀ, ਫੇਰ ਵੀ ਸਾਨੂੰ ਇੰਨੀਆਂ ਦੁਖੀ ਕਰਦੇ ਆ। ਅੱਕ ਕੇ ਫੇਰ ਮੇਰੇ ਬੱਚੇ ਦੁਬਾਰਾ ਉੱਥੇ ਗਏ, ਗੌਰਵ, ਵਿੱਕੀ, ਸੁਨੀਤਾ, ਮੇਰੀ ਗੁੜੀਆ ਅਮਨ, ਇਹਨਾਂ ਨੂੰ ਵੀ ਉਹੀ ਧਮਕੀਆਂ, ਉਹੀ ਗੱਲਾਂ, ਮੈਂ ਭੇਜਣੀ ਨਹੀਂ, ਜਿਹੜਾ ਕੁਛ ਕਰਨਾ ਕਰ ਲਓ। ਹੁਣ ਮੇਰੇ ਮੁੰਡੇ ਨੂੰ ਵੀ ਫੋਨ 'ਤੇ ਧਮਕੀਆਂ ਆਉਂਦੀਆਂ ਨੇ, ਹੁਣ ਮੇਰੇ ਮੈਂ ਇੰਨਾ ਦੁਖੀ ਹੋ ਗਿਆ, ਮੇਰੇ ਮੁੰਡੇ ਦੀ ਅਤੇ ਮੇਰੇ ਪਰਿਵਾਰ ਦੀ ਗੌਰਮੈਂਟ ਮੂਹਰੇ, ਕਾਨੂੰਨ ਮੂਹਰੇ ਹੱਥ ਜੋੜ ਕੇ ਬੇਨਤੀ ਆ ਕਿ ਰੱਖਿਆ ਕੀਤੀ ਜਾਵੇ, ਇਹਦੀ ਜਾਨ ਨੂੰ ਖਤਰਾ। ਜੇ ਕੁਛ ਸਾਨੂੰ ਹੋ ਜਾਂਦਾ ਤਾਂ ਇਹ ਪਰਿਵਾਰ ਹਿਮਾਂਸ਼ੀ, ਰਜਿੰਦਰ ਕੁਮਾਰ ਬਜਾਜ, ਸਾਡੀ ਜਾਨ ਦੇ ਜ਼ਿੰਮੇਵਾਰ ਇਹ ਹੋਣਗੇ। ਮੈਂ ਇੱਕ ਵਾਰ ਫੇਰ ਕਾਨੂੰਨ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਮੁੰਡੇ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਪੰਜਾਬ ਸਰਕਾਰ ਇਹ ਵੀ ਇਨਕੁਆਇਰੀ ਕਰਾਵੇ। ਅਸੀਂ ਕੋਈ ਚੀਜ਼ ਨਹੀਂ ਲਿੱਤੀ। ਮੇਰਾ ਜੋ ਗਹਿਣਾ ਪਾਇਆ ਹੋਇਆ ਸੀ ਮੇਰੇ ਕੰਨੀਓਂ ਸਾਰਾ ਨਾਲ ਲੈ ਗਈ। ਮੈਂ ਜੋ ਸੀਜ਼ਨ ਵਿੱਚ ਹੀ ਦੁਕਾਨ ਦੇ ਪੈਸੇ ਇੱਕ ਸੱਠ ਹਜ਼ਾਰ ਰੁਪਈਆ ਲਗਭਗ ਆਪਣੀ ਅਲਮਾਰੀ 'ਚ ਰੱਖਿਆ ਸੀ, ਉਹ ਵੀ ਲੈ ਕੇ ਚਲੇ ਗਏ। ਇੱਥੋਂ ਸਪੈਸ਼ਲ ਅਸੀਂ ਗੱਡੀ ਕਰਕੇ ਦਿੱਤੀ। ਚਾਰ ਪੰਜ ਦਿਨ ਫੋਨ ਆਉਂਦਾ ਰਿਹਾ, ਉਸ ਤੋਂ ਬਾਅਦ ਨਾ ਸਾਡਾ ਫੋਨ ਚੱਕਿਆ, ਨਾ ਇਹਨਾਂ ਨੇ ਕੀਤਾ। ਅਸੀਂ ਗਏ ਤਿੰਨ ਚਾਰ ਪੰਜ ਵਾਰ, ਮੇਰੇ ਬੱਚੇ ਗਏ, ਮੈਂ ਵੀ ਇੱਕ ਵਾਰ ਗਿਆ, ਤਾਂ ਜਲੀਲ ਕਰਕੇ ਸਾਨੂੰ ਘਰੋਂ ਬਾਹਰ ਕੱਢਿਆ। ਕਹਿੰਦਾ ਤੁਹਾਨੂੰ ਚੁਟਕੀਆਂ ਦੇ ਵਿੱਚ ਹੀ ਚੁਕਾ ਦੇਣਾ ਵਾ। ਦੇਖੋ, ਮੈਂ ਅੱਕ ਕੇ, ਦੁਖੀ ਹੋ ਕੇ, ਆਪਣੀ ਬੇਇੱਜ਼ਤੀ ਮੰਨਦਾ ਹੋਇਆ ਆਤਮ ਹੱਤਿਆ ਕਰਨ ਲੱਗਿਆ। ਮੇਰੀ ਆਤਮ ਹੱਤਿਆ ਦੇ ਜ਼ਿੰਮੇਵਾਰ ਹਿਮਾਂਸ਼ੀ, ਇਹਦਾ ਪਿਓ ਰਜਿੰਦਰ ਕੁਮਾਰ ਬਜਾਜ ਹਨ। ਅੱਗੇ ਮੇਰੀ ਕਾਨੂੰਨ ਨੂੰ ਹੱਥ ਜੋੜ ਕੇ ਬੇਨਤੀ ਆ, ਮੇਰੇ ਮੁੰਡੇ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।